ਮੁਹੱਲਾ ਜੱਟਪੁਰਾ ਵਿੱਚ ਲੱਗ ਰਹੇ ਨਵੇਂ ਟਰਾਂਸਫਾਰਮ ਵਿੱਚ ਕਥਿਤ ਸਿਆਸੀ ਦਖਲ ਅੰਦਾਜ਼ੀ ਕਾਰਨ ਪਰੇਸ਼ਾਨ ਹੋ ਰਹੇ ਮੁਹੱਲਾ ਦੇ ਵਸਨੀਕਾਂ ਨੇ ਸਰਹੰਦੀ ਗੇਟ ਚੌਂਕ ਵਿੱਚ ਧਰਨਾ ਲਗਾ ਕੇ ਪੰਜਾਬ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਤੇ ਕਿਹਾ ਕਿ ਵੋਟਾਂ ਲੈਣ ਲਈ ਤਾਂ ਘਰ ਘਰ ਆ ਕੇ ਅਪੀਲ ਕਰਦੇ ਹਨ, ਪਰ ਅੱਜ ਸਾਨੂੰ ਹੀ ਪਰੇਸ਼ਾਨ ਕਰ ਰਹੇ ਹਨ। ਮੌਕੇ ਤੇ ਪਹੁੰਚੇ ਨਾਇਬ ਤਹਿਸੀਲਦਾਰ ਜਗਦੀਪਿੰਦਰ ਸਿੰਘ ਨੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਤੇ ਮੁਹੱਲਾ ਵਾਸੀਆਂ ਨਾਲ ਮੌਕੇ ਤੇ ਪਹੁੰਚ ਕੇ ਦੋਵੇਂ ਧਿਰਾਂ ਨੂੰ ਸਮਝਾ ਕੇ ਮਸਲੇ ਦਾ ਹੱਲ ਕਰਵਾ ਦਿੱਤਾ। ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਮੁਹੱਲਾ ਵਾਸੀਆਂ ਵੱਲੋਂ ਧੰਨਵਾਦ ਕੀਤਾ ਗਿਆ।
ਕੀ ਨਾਮ ਹੈ ਭੈਣ ਤੇਰਾ?
ਮੇਰਾ ਨਾਮ ਫਰੀਦਾ ਹੈ।
ਤੁਸੀਂ ਅੱਜ ਉਰੇ ਧਰਨੇ ਤੇ ਬੈਠੇ ਹੋ, ਕੀ ਵਜ੍ਹਾ ਕੀ ਹੈ?
ਲਾਈਟ ਇੱਕ ਲੱਖ ਤੇ ਘੱਟ ਦੀ ਇੱਕ ਲੱਖ, ਸਾਨੂੰ ਦੋ ਸਾਲ ਹੋ ਗਏ ਹੈਰਾਨ ਹੁੰਦਿਆਂ ਨੂੰ। ਬੱਚੇ ਸਾਡੇ ਬਿਮਾਰ ਹੋ ਰਹੇ ਨੇ, ਪੱਖੇ ਗਰੀਬ ਬੰਦਿਆਂ ਦੇ ਫੁੱਕ ਰਹੇ ਨੇ। ਜਿਨ੍ਹਾਂ ਦੇ ਨਹੀਂ ਏਸੀ, ਉਹਨਾਂ ਦੇ ਏਸੀ, ਏਸੀ ਵਾਲਿਆਂ ਦੇ ਏਸੀ ਫੁੱਕਦੇ ਨੇ, ਪੱਖੇ ਵਾਲਿਆਂ ਦੇ ਪੱਖੇ ਫੁੱਕਦੇ ਨੇ। ਦੱਸੋ ਜੀ, ਉਹ ਗਰੀਬ ਬੰਦਾ ਕਿੱਧਰ ਨੂੰ ਜਾਵੇ?
ਵੋਟਾਂ ਲੈਣ ਨੂੰ ਸਾਰੇ ਤਿਆਰ ਹੋ ਜਾਂਦੇ ਨੇ।
ਮਜਬੂਰੀ ਨੂੰ ਅਗਲਾ ਆਪਣਾ ਕੰਮ ਕਰੇ।
ਵੋਟਾਂ ਲੈਂਦੇ ਨੇ, ਸਾਈਡ ਤੇ ਹੋ ਜਾਂਦੇ ਨੇ। ਅਸੀਂ ਕਿੱਥੇ ਨੂੰ ਜਾਈਏ? ਇੰਨੀ ਗਰਮੀ 'ਚ, ਇੰਨੀ ਗਰਮੀ
ਫਾਰਮ ਲਾਉਂਦੇ ਲਾਉਂਦੇ ਨੇ ਹੁਣ ਜਵਾਬ ਦੇ ਦਿੱਤਾ ਜੀ, ਅਸੀਂ ਨਹੀਂ ਲਾ
ਇੰਨੀ ਗਰਮੀ 'ਚ ਪਾਗਲ ਔਰਤਾਂ ਨੇ।
ਜਿਹੜੇ ਲਾ ਰਹੇ ਤੇ ਇਹ ਕਿ- ਕਿ- ਜਿਹੜੇ ਲਾ ਰਹੇ ਸੀ ਤੁਹਾਡੇ ਵੇ, ਇਹ ਕਿਉਂ ਰੋਕਿਆ ਗਿਆ? ਕਿਹਦੀ ਵਜ੍ਹਾ ਨਾਲ ਰੁਕੇ?
ਇਹ ਵੀ ਪਾਵਰ ਵਾਲੇ ਬੰਦਿਆਂ ਨੇ, ਐਮਐਲਏ ਨੇ।
ਐਮਐਲਏ ਨੇ ਰੁਕਵਾਏ।
ਕਹਿੰਦਾ ਜੀ ਮੈਂ ਇੱਥੋਂ ਨਹੀਂ ਜਿੱਤਿਆ ਹੈਗਾ। ਕਹਿੰਦਾ ਮੈਂ ਇੱਥੋਂ ਜਿੱਤਿਆ ਨਹੀਂ, ਜਿੱਤਿਆ ਨਹੀਂ ਹੈਗਾ, ਮੈਂ ਇੱਥੇ ਕੰਮ ਨਹੀਂ ਕਰਾਦਾ। ਹੁਣ ਇਹ ਦਿਮਾਗ ਖਰਾਬ, ਇੰਨੀਆਂ ਤੀਵੀਆਂ ਗਰਮੀ ਦੇ ਵਿੱਚ ਸੜਕ ਤੇ ਬੈਠੀਆਂ ਨੇ, ਲਾਈਟ ਨਹੀਂ ਹੈਗੀ, ਜ਼ੀਰੋ ਜ਼ੀਰੋ ਦਾ ਬੱਲਬ ਨਹੀਂ ਜਲਦਾ ਸਾਡੇ, ਜ਼ੀਰੋ ਦਾ ਵੀ ਬੱਲਬ ਨਹੀਂ ਜਲਦਾ।
ਨਾਲ ਹੀ ਬੈਠੇ ਨੇ ਬੱਚੇ ਇੰਨੇ।
ਸਾਡੀ ਮਜਬੂਰੀ ਤਾਂ ਸਮਝਦਾ ਨਹੀਂ ਕੋਈ। ਪੰਜ ਹਜ਼ਾਰ ਏਸੀਆਂ ਤੇ ਲੱਗ ਰਿਹਾ ਹੈ।
ਭੈਣ, ਤੁਸੀਂ ਕਿਹੜੇ ਮੁਹੱਲੇ ਦੇ ਹੋ?
ਜੱਟਪੁਰਾ ਮੁਹੱਲੇ ਦੇ।
ਅੱਜ ਤੁਸੀਂ ਸੜਕਾਂ ਤੇ ਬੈਠੇ ਹੋ, ਇੰਨੀ ਗਰਮੀ ਪੈ ਰਹੀ ਹੈ, ਕਿਉਂ ਬੈਠੇ ਹੋ ਆ ਕੇ?
ਸਾਡੇ ਲਾਈਟ ਹੀ ਨਹੀਂ ਆਉਂਦੀ, ਪੱਖੇ ਨਹੀਂ ਚੱਲਦੇ, ਜ਼ੀਰੋ ਦੇ ਬੱਲਬ ਵੀ ਨਹੀਂ ਚੱਲਦੇ।
ਇਹ ਕਿੰਨੇ ਚਿਰ ਤੋਂ ਕਿੰਨੇ ਚਿਰ ਤੋਂ ਸਮਾਂ ਹੈ?
ਬੱਚੇ ਸਾਡੇ ਬਿਮਾਰ ਨੇ। ਮਹੀਨਾ ਹੋ ਗਿਆ ਸਾਨੂੰ, ਡੇਢ ਮਹੀਨਾ ਪਰੇਸ਼ਾਨ ਹੋਇਆ।
ਕੋਈ ਮਹਿਕਮੇ ਵੱਲੋਂ ਕਾਰਵਾਈ?
ਕੋਈ ਨਹੀਂ ਕਾਰਵਾਈ ਹੋ ਰਹੀ। ਦੋ ਸਾਲ ਹੋ ਗਏ, ਸਾਡੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਉੱਥੇ।
ਤੁਸੀਂ ਇਸ ਸੰਬੰਧੀ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਮਿਲੇ ਆ, ਕੋਈ ਵੀ ਨਹੀਂ ਕੁਛ ਕਰਦਾ।
ਕੋਈ ਨਹੀਂ ਕੁਛ ਕਰ ਸਕਦਾ। ਐਮਐਲਏ ਨੂੰ ਕੋਲ ਵੀ ਗਈ ਹੈ ਸਾਡੀ ਸ਼ਿਕਾਇਤ, ਬਿਜਲੀ ਮਹਿਕਮੇ 'ਚ ਵੀ ਸਾਡੀ ਸ਼ਿਕਾਇਤ ਗਈ ਹੈ, ਐਮਸੀ ਨੂੰ ਵੀ ਗਈ ਹੈ। ਸਾਰਿਆਂ ਨੇ ਪੱਲਾ ਸਾਫ਼ ਕਰਤਾ, ਸਾਰਿਆਂ ਨੇ ਪੱਲਾ ਝਾੜਤਾ ਬਸ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਮੁਹੰਮਦ ਇਰਸ਼ਾਦ ਹੈ ਜੀ।
ਤੁਸੀਂ ਇਹ ਸਰਹੰਦੀ ਗੇਟ ਆ ਕੇ ਬੈਠੇ ਹੋ, ਨਾਲ ਲੇਡੀਜ਼ ਬੈਠੀ ਹੈ, ਧੁੱਪ ਦਾ ਬਹੁਤ ਮ- ਮ- ਗਰਮੀ ਦਾ ਮੌਸਮ ਹੈ, ਕਿਉਂ ਬੈਠੇ ਹੋ?
ਵੀਰ ਜੀ ਦੇਖੋ, ਗਰਮੀ ਦਾ ਮੌਸਮ ਸਭ ਨੂੰ ਪਤਾ ਵੀ ਗਰਮੀ ਦਾ ਮੌਸਮ ਕਿੰਨਾ ਹੈ। ਸਾਨੂੰ ਦੇਖੋ ਬਿਜਲੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਇੱਕ ਟਰਾਂਸਫਾਰਮ ਰੱਖਣ ਦੀ ਸਾਨੇ ਉਹ ਕੀਤੀ ਸੀ, ਸਾਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ। ਟਰਾਂਸਫਾਰਮ ਬਿਜਲੀ ਵਾਲੇ ਦੇ ਕਦੇ ਚੱਕਰ ਖਾਂਦੇ ਆ, ਕਦੇ ਜਮੀਲੁਰ ਰਹਿਮਾਨ ਨੂੰ ਕਹਿੰਦੇ ਆ। ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਹੋਏ ਆ। ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ, ਤੁਸੀਂ ਇਹ ਦੱਸੋ। ਹੋਰਾ ਪੋਰਾ ਸਾਡੇ ਬੱਚੇ ਨੇ।
ਟਰਾਂਸਫਾਰਮ ਵਾਸਤੇ ਐਪਲੀਕੇਸ਼ਨ ਕੀ ਮਹਿਕਮੇ ਟਰਾਂਸਫਾਰਮ ਵਾਸਤੇ ਕੋਈ ਪਾਈਪ ਵਗੈਰਾ, ਕੋਈ ਖੰਭੇ ਗੱਡੇ ਉੱਤੇ?
ਦੇਖੋ ਜੀ, ਉੱਥੇ ਖੰਭੇ ਕੱਢਦੇ ਜੀ, ਦੋ ਖੰਭੇ ਗੱਡੇ ਗਏ ਨੇ। ਉਹ ਤੋਂ ਦੁਬਾਰਾ ਹੁਣ ਐਮਐਲਏ ਨੂੰ ਦੁਬਾਰਾ ਫੋਨ ਆ ਰਹੇ ਨੇ, ਪ੍ਰੈਸ਼ਰ ਪੈ ਰਿਹਾ, ਲਓ ਜੀ ਤੁਸੀਂ ਕੰਮ ਨਹੀਂ ਕਰਨਾ ਹੈਗਾ। ਦੱਸੋ ਹੁਣ ਅਸੀਂ ਕਿੱਧਰ ਨੂੰ ਜਾਈਏ ਜੀ? ਇੱਕ ਪਾਸੇ ਦਾ ਪੂਰਾ ਮਹੱਲਾ ਜੀ।
ਉਹ ਪੂਰਾ ਕੰਮ ਕਰਕੇ ਛੱਡੇ ਚਲੇ ਗਏ। ਸਾਰਾ ਕੰਪਲੀਟ ਹੋ ਗਿਆ ਦਾ ਕੰਮ, ਸਾਰਾ ਕੰਪਲੀਟ ਹੋ ਗਿਆ ਦਾ, ਉਹ ਛੱਡ ਕੇ ਚਲੇ ਗਏ ਕੰਮ। ਹੁਣ ਉਹ ਤੋਂ ਫੋਨ ਆ ਰਹੇ, ਉੱਪਰੋਂ ਪ੍ਰੈਸ਼ਰ ਪੈ ਰਿਹਾ ਉਹਨਾਂ ਨੂੰ।
ਅੱਜ ਜਿਹੜਾ ਸਰਹੰਦੀ ਗੇਟ ਧਰਨਾ ਲੱਗਿਆ ਸੀ ਬਿਜਲੀ ਦੇ ਅਹ, ਮ- ਟਰਾਂਸਫਾਰਮ ਲੈ ਕੇ, ਤੁਸੀਂ ਇਹ ਮੁਹੱਲੇ ਵਾਲਿਆਂ ਦੀ ਆਪਸ ਵਿੱਚ ਕਿਵੇਂ ਸਹਿਮਤੀ, ਕਿਵੇਂ ਕਾਉਂਸਲਿੰਗ ਕਰਾਈ?
ਇਹ ਨਾ ਸਰਹੰਦੀ ਗੇਟ ਦੇ ਜਿਹੜੇ ਨਿਵਾਸੀ ਸੀਗੇ, ਇੱਥੇ ਨਾ ਲਾਈਟ ਦੀ ਪ੍ਰੋਬਲਮ ਸੀ, ਡਿਮ ਲਾਈਟ ਆਉਂਦੀ ਸੀਗੀ ਤੇ ਕਾਫੀ ਦਿਨ ਤੋਂ ਇੱਕ ਟਰਾਂਸਫਾਰਮਰ ਲਾਉਣ ਦੀ ਕੋਸ਼ਿਸ਼ ਹੋ ਰਹੀ ਸੀਗੀ ਤੇ ਉਦੋਂ ਪੜੋਸੀਆਂ ਦਾ ਆਪਸ ਵਿੱਚ ਥੋੜ੍ਹਾ ਜਿਹਾ ਟਰਾਂਸਫਾਰਮਰ ਲਾਉਣ ਦਾ ਇਸ਼ੂ ਸੀਗਾ। ਉਹ ਦੋਨਾਂ ਪਾਰਟੀਆਂ ਨੂੰ ਸਮਝਾ ਕੇ ਜੀ ਟਰਾਂਸਫਾਰਮਰ ਲੱਗਣ ਦੀ ਸਹਿਮਤੀ ਹੋ ਗਈ।
ਅੱਜ ਸਰਹੰਦੀ ਗੇਟ ਧਰਨਾ ਲੱਗਿਆ ਟਰਾਂਸਫਾਰਮ ਲੈ ਕੇ, ਤੁਸੀਂ ਆਏ ਸੀਗੇ, ਕੀ ਬਣਾ ਬਣਾਇਆ?
ਇੱਥੇ ਮੈਨੂੰ ਪਤਾ ਚੱਲਿਆ ਸੀ ਕਿ ਧਰਨਾ ਲੱਗਿਆ ਹੋਇਆ ਅਤੇ ਕੋਈ ਇੱਥੇ ਮੁਹੱਲਾ ਹੈ ਜੱਟਪੁਰਾ, ਅਤੇ ਉਹਦੇ ਵਿੱਚ ਬਿਜਲੀ ਸਪਲਾਈ ਨਹੀਂ ਹੋ ਰਹੀ। ਉੱਥੇ ਕੋਈ ਨਵੇਂ ਟਰਾਂਸਫਾਰਮ ਲੱਗਣੇ ਸੀਗੇ ਅਤੇ ਇਹਨਾਂ ਨੂੰ ਜਿਹੜੇ ਮੁਹੱਲਾ ਨਿਵਾਸੀ ਉਹਨਾਂ ਨੂੰ ਦੋ ਤਿੰਨ ਸਾਲ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਏ ਸੀ ਵਗੈਰਾ ਉਹਨਾਂ ਦੇ ਨਹੀਂ ਚੱਲ ਰਹੇ ਸੀ, ਪੱਖੇ ਵੀ ਬਹੁਤ ਘੱਟ ਚੱਲ ਗਏ, ਕਦੇ ਸੜ ਗਏ ਅਤੇ ਇੱਦਾਂ ਦੀ ਪ੍ਰੋਬਲਮ ਸੀਗੀ। ਅਤੇ ਅੱਜ ਮੈਂ ਧੰਨਵਾਦ ਕਰਨਾ ਚਾਹੂੰਗਾ ਮੁਹੱਲਾ ਨਿਵਾਸੀਆਂ ਦਾ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਅਤੇ ਉਹ ਜਿਹੜਾ ਸਾਡਾ ਸੀਗਾ ਟਰਾਂਸਫਾਰਮ ਲਗਾਉਣਾ ਸੀਗਾ ਇੱਕ ਦੋ ਘਰਾਂ ਦੇ ਸੈਂਟਰ ਦੇ ਵਿੱਚ, ਉਹਨਾਂ ਨੇ ਆਪਣੀ ਸਹਿਮਤੀ ਦਿੱਤੀ ਹੈ ਅਤੇ ਅਸੀਂ ਉਹਦੀ ਸਹਿਮਤੀ ਦੇ ਨਾਲ ਹੁਣ ਉੱਥੇ ਟਰਾਂਸਫਾਰਮ ਦੀ ਸਹਿਮਤੀ ਬਣ ਗਈ ਹੈ ਅਤੇ ਮੁਹੱਲਾ ਨਿਵਾਸੀ ਬਹੁਤ ਖੁਸ਼ ਨੇ ਅਤੇ ਅਸੀਂ ਹੁਣ ਉਹ ਧਰਨਾ ਜਿਹੜਾ ਲੱਗਿਆ ਉਹ ਚੁਕਵਾ ਦਿੱਤਾ ਹੈਗਾ ਅਤੇ ਲੋਕ ਸਾਡਾ ਮਤਲਬ ਸਰਕਾਰ ਦਾ, ਪ੍ਰਸ਼ਾਸਨ ਦਾ ਧੰਨਵਾਦ ਕਰ ਰਹੇ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।